ਮੈਂ ਲਾਲਚੰਦ ਕੁਟਾਰੂਚੱਕ ਫੂਡ ਸਪਲਾਈ ਮਿੰਿਸਟਰ ਪੰਜਾਬ ਅ ਦੱਸਣਾ ਚਾਹੁੰਦਾ ਹਾਂ ਕਿ ਭਾਰਤ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਸਮੁੱਚੇ ਫੂਡ ਸਪਲਾਈ ਦੇ ਕੰਜ਼ਿਊਮਰ ਨੂੰ ਜਿਹੜੇ ਲਾਹੇਪਤਰੀ ਨੇ ਉਹਨਾਂ ਦਾ ਇਕਈਸੀ ਚੱਲ ਰਿਹਾ ਸੋ ਸਾਰੇ ਲਾਹੇਪਤਰੀ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਆਲੇ ਦੁਆਲੇ ਦੇ ਡੀਪੂਆਂ ਦੇ ਉੱਤੇ ਆ ਕੇ ਆਪਣਾ ਔਰ ਆਪਣੇ ਪਰਿਵਾਰ ਦੇ ਸਾਰੇ ਜੀਆਂ ਦਾ ਇਕਈਸੀ ਕਰਾਇਆ ਜਾਵੇ ਔਰ ਇਕਈਸੀ ਕਰਾਣ ਦੇ ਨਾਲ ਨਾਲ ਕਿਸੇ ਵੀ ਤਰ੍ਹਾਂ ਦਾ ਉਹਨਾਂ ਕੋਲੋਂ ਕੋਈ ਪੈਸਾ ਨਹੀਂ ਉਹਨਾਂ ਦਾ ਲੱਗਣਾ ਜੇ ਕੋਈ ਇਸ ਗੱਲ ਦੀ ਡਿਮਾਂਡ ਵੀ ਕਰਦਾ ਤੇ ਫੌਰਨ ਸਾਡੇ ਮਹਿਕਮੇ ਦੇ ਧਿਆਨ ਵਿੱਚ ਲਿਆਂਦਾ ਜਾਵੇ ਸੋ ਮੈਂ ਸਮੁੱਚੇ ਲੋਕ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਉਹ ਈਕੇ ਵਾਈਸੀ ਕਰਾਉਣ ਦੇ ਲਈ ਲਾਹ ਪਤਰੀਆਂ ਦੀ ਮਦਦ ਕਰਨ ਉਹਨਾਂ ਨੂੰ ਪ੍ਰੇਰਨ ਤਾ ਜੋ ਹੁਣ ਤੱਕ ਜਿਹੜੇ 1 ਕਰੋੜ 55 ਲੱਖ ਲਾਭਪਾਤਰੀਆਂ ਦੇ ਵਿੱਚੋਂ ਅਸੀਂ 1 ਕਰੋੜ 17 ਲੱਖ ਲਾਭਪਾਤਰੀ ਕਰਾ ਚੁੱਕੇ ਹਾਂ ਤੇ ਬਾਕੀ ਰਹਿੰਦੇ ਜਿਹੜੇ ਲਾਭਪਾਤਰੀ ਨੇ ਉਹ 31 ਮਾਰਚ ਤੋਂ ਪਹਿਲੇ ਪਹਿlo ਕਰੈਜ਼ਾਨ ਅਜ਼ਿਆਾ ਨਾ ਕਰਨ ਦੀ ਸੂਰਤ ਦੇ ਵਿੱਚ 1 April ਤੋਂ ਜਿਹੜਾ ਉਹਨਾਂ ਨੂੰ ਰਾਸ਼ਨ ਮਿਲਣਾ ਉਹਦੇ ਮਿਲਣ ਦੇ ਵਿੱਚ ਦਿੱਕਤ ਆ ਸਕਦੀ ਆ ਸੋ ਮੇਰੀ ਸਮੁੱਚੇ ਰਾਜ ਦੇ ਲਾਭਪਾਤਰੀਆਂ ਨੂੰ ਬੇਨਤੀ ਆ ਕਿ ਉਹ eKYC ਕਰਾਉਣ ਦੇ ਲਈ ਆਪਣੇ ਆਪਣੇ ਪਰਿਵਾਰਾਂ ਸਮੇਤ ਡੀਪੂ ਨਾਲ ਦੇ ਡੀਪੂ ਆਰਡਰਾਂ ਤੇ ਪਹੁੰਚਣ